ਤੇ ਆਮ ਮਾਪੇ ਆ ਤਾਂ ਡਰਦੇ ਬਹਿ ਜਾਂਦੇ ਆ ਤੇ ਨਹੀਂ ਸਮਝੌਤਾ ਕਰ ਲੈਂਦੇ ਆ। ਇੱਥੇ ਦੱਸਿਆ, ਇਹ ਪਤਾ ਲੱਗਿਆ ਉਹਨਾਂ ਦੀ ਪਤਨੀ ਤੋਂ ਕਿ ਉਹਨਾਂ ਗੁੰਡਿਆਂ ਵੱਲੋਂ ਦਸ ਕਰੋੜ ਦੀ ਜਿਹੜੀ ਆਫਰ ਵੀ ਦਿੱਤੀ ਗਈ ਕਿ ਦਸ ਕਰੋੜ ਰੁਪਇਆ ਲੈ ਲਓ, ਸਾਡੇ ਨਾਲ ਸਮਝੌਤਾ ਕਰ ਲਓ। ਕਿੰਨੇ ਫੇਕ ਐਨਕਾਊਂਟਰ ਹੋ ਚੁੱਕੇ ਆ ਪੰਜਾਬ ਦੇ ਵਿੱਚ, ਕਿੰਨੀਆਂ ਮਾਵਾਂ ਤੜਫ ਰਹੀਆਂ ਨੇ, ਕਿੰਨੀਆਂ ਭੈਣਾਂ ਤੜਫ ਰਹੀਆਂ ਨੇ, ਕਿੰਨੇ ਮਾਂ-ਬਾਪ ਨੇ। ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ ਸਰੋਤਿਆਂ ਨੂੰ, PUNJABI VIRSA TV ਵੇਖਣ ਵਾਲਿਆਂ ਨੂੰ, ਕਿ ਜਿੰਨੇ ਵੀ ਸਰੋਤੇ ਇਸ ਖਬਰ ਨੂੰ ਜਿਹੜਾ ਮੈਂ ਨਸ਼ਰ ਕਰਨ ਵਾਲਾਂਗਾ ਵੇਖੋਗੇ, ਪੜ੍ਹੋਗੇ ਤੇ ਵਿਚਾਰੋਗੇ, ਉਸ ਤੋਂ ਪਹਿਲਾਂ ਹੱਥ ਬੰਨ੍ਹ ਕੇ ਜ਼ਰੂਰੀ ਬੇਨਤੀ ਆ ਕਿ ਅੱਗ ਨਾਲ ਖੇਡਣ ਵਾਲਿਆਂ ਦੀ ਵੀਡੀਓ ਜਿਹੜਾ ਜ਼ਰੂਰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਜਿਹੜਾ ਚੈਨਲ ਨੂੰ ਜ਼ਰੂਰ ਕਰ ਦਿਆ ਕਰੋ ਤੇ ਲਾਇਕ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਸੀਂ ਕਰਨਲ ਪਰਿਵਾਰ ਦਾ ਮੈਂ ਜਿਹੜਾ ਇੱਕ ਮੁੱਦਾ ਚੁੱਕਿਆ ਹੋਇਆਗਾ, ਉਹ ਤੇ ਤੁਹਾਡੇ ਸੁਝਾਅ ਬੜੇ ਹੀ ਕੀਮਤੀ, ਬੜੇ ਹੀ ਕੀਮਤੀ ਵਿਚਾਰ ਹੁੰਦੇ ਆ। ਤੁਹਾਡੇ ਉਹਨਾਂ ਸੁਝਾਵਾਂ ਦੇ ਵਿੱਚੋਂ ਵੀ ਕੁਝ ਗੱਲਾਂ ਕਰਾਂਗਾ ਤੇ ਤੁਹਾਡਾ ਮੈਂ ਰਿਣੀ ਵੀ ਆ ਤੇ ਧੰਨਵਾਦ ਵੀ ਕਰਦਾਂਗਾ ਕਿ ਤੁਸੀਂ ਵੀਡੀਓ ਵੇਖਦੇ ਹੋ, ਸ਼ੇਅਰ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ। ਤੇ ਦੁਬਾਰੇ ਗੁਜ਼ਾਰਿਸ਼ ਉਹਨਾਂ ਨਵੇਂ ਸੱਜਣਾ ਵਾਸਤੇ ਕਿ ਜਿਹੜੇ ਸਾਡੇ ਧੀ ਭੈਣ ਪੁੱਤਰ ਭਰਾ ਬਜ਼ੁਰਗ ਜਿਹੜੇ ਇਸ ਵਿਰਸੇ ਦੇ ਨਾਲ ਜੁੜਦੇ ਆ ਤੇ ਉਹ ਜ਼ਰੂਰ ਸਬਸਕ੍ਰਾਈਬ ਕਰ ਲੈਣ। ਹੁਣ ਕਈ ਕਹਿ ਦਿੰਦੇ ਆ ਕਿ ਤੂੰ ਪੁਲਿਸ ਦੇ ਖਿਲਾਫ ਬੋਲਦਾਗਾ। ਮੈਂ ਕਿਸੇ ਦੇ ਖਿਲਾਫ ਨਹੀਂ, ਪਰ ਜਿਹੜਾ ਇਨਸਾਨੀਅਤ ਦਾ ਵੈਰੀ ਆ, ਜਿਹੜਾ ਇਨਸਾਨੀਅਤ ਦਾ ਵੈਰੀ ਆ, ਉਹ ਚਾਹੇ ਕੋਈ ਮਰਜ਼ੀ ਹੋਵੇ, ਅਸੀਂ ਉਸ ਦੇ ਖਿਲਾਫ ਆਵਾਜ਼ ਚੁੱਕਦੇ ਹਾਂ ਤੇ ਚੁੱਕਦੇ ਰਹਾਂਗੇ। ਇਹ ਅੱਜ ਤੋਂ ਨਹੀਂ ਕਿ ਮੈਂ ਦੋ ਹਜ਼ਾਰ ਚਾਰ ਤੋਂ ਜਿਹੜਾ ਇੱਕ ਮੀਡੀਆ ਦੇ ਨਾਲ ਜੁੜਿਆ, ਉਸ ਟਾਈਮ ਤੋਂ ਲੈ ਕੇ ਜਿਹੜਾ ਮੇਰੇ ਅਨੇਕਾਂ ਆਰਟੀਕਲ ਆ, ਉਹ ਵੀ ਜਿਹੜੇ ਕਿ ਖਾੜਕੂਵਾਦ ਦੇ ਵਿੱਚ ਕਹਿ ਕੇ ਪੁ- ਝੂਠੇ ਪੁਲਿਸ ਮੁਕਾਬਲੇ ਬਣਾਏ ਸੀ ਤੇ ਉਹਨਾਂ ਦੇ ਵਿੱਚ ਮੈਂ ਬਕਾਇਦਾ ਨਾਂ ਵੀ ਲੈਤਾ ਉਹਨਾਂ ਅਫਸਰਾਂ ਦਾ ਤੇ ਉਹਨਾਂ ਨੇ ਕਿਵੇਂ ਕਿਵੇਂ ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਜਿਹੜਾ ਨੌਜਵਾਨਾਂ ਨੂੰ ਮਾਰਿਆ, ਕਿਵੇਂ ਘਰਾਂ ਤੋਂ ਚੁੱਕ ਚੁੱਕ ਕੇ ਮਾਰਿਆ, ਉਹ ਆਰਟੀਕਲ ਵੀ ਮੇਰੇ ਕੋਲੇ ਸਾਂਭੇ ਪਏ ਆ। ਕੱਲੀ ਕੱਲੀ ਖਬਰ ਸਾਂਭੀ ਪਈ ਆ ਜਿਹੜਾ ਪੁਲਿਸ ਨੇ ਗੁੰਡਾਗਰਦੀ ਕੀਤੀ ਆ ਤੇ ਨੰਗੇ ਕਾਰੇ ਕੀਤੇ ਆ। ਮੈਂ ਕਿਸੇ ਦੇ ਖਿਲਾਫ ਨਹੀਂ, ਨਾ ਹੀ ਮੇਰੀ ਕਿਸੇ ਦੇ ਨਾਲ ਦੁਸ਼ਮਣੀ ਆ, ਪਰ ਗੱਲ ਜਿੱਥੇ ਇਨਸਾਨੀਅਤ ਦੀ ਆਉਂਦੀ ਆ, ਮਨੁੱਖੀ ਅਧਿਕਾਰਾਂ ਦੀ ਆਉਂਦੀ ਆ, ਜੇਕਰ ਉੱਥੇ ਨਾ ਬੋਲੀਏ ਤਾਂ ਫਿਰ ਸਾਡਾ ਇੱਥੇ ਜੀਣਾ ਵੀ ਧਿਰਗਾ। ਮੈਂ ਇਹ ਗੱਲ ਸਪਸ਼ਟ ਕਹਿਣਾ ਕਿ ਸਾਡਾ ਇੱਥੇ ਜੱਗ ਤੇ ਆਉਣਾ ਧਿਰਗਾ। ਅਸੀਂ ਜੇਕਰ ਸੱਚ ਨੂੰ ਸੱਚ ਨਾ ਕਹਿ ਸਕੀਏ ਤਾਂ ਬਹੁਤ ਮਾੜੀ ਗੱਲ ਆ। ਅਸੀਂ ਅੱਖਾਂ ਦੇ ਨਾਲ ਦੇਖਦੇ ਹਾਂ, ਤੇ ਉਹ ਹੁੰਦੀ ਇੱਕ ਚੀਜ਼ ਆਪਣੇ ਕੋਲੋਂ ਬਣਾਈ ਮਨ ਘੜਤ ਕਹਾਣੀ, ਉਹ ਹੁੰਦੀ ਆ ਕਿ ਕਿਸੇ ਲਈ ਦੀ ਚੁਗਲੀ ਕਰਨੀ, ਨਿੰਦਿਆ ਕਰਨੀ, ਕਿਸੇ ਦੀ ਕਿਰਦਾਰਕੁਸ਼ੀ ਕਰਨੀ। ਤੇ ਇੱਕ ਹੁੰਦਾਗਾ ਸਾਹਮਣੇ ਸਾਰਾ ਕੁਝ ਕਿ ਤੁਹਾਡੇ ਸਾਹਮਣੇ ਅੱਖਾਂ ਦੇ ਸਾਹਮਣੇ ਹੋਇਆ, ਤੁਸੀਂ ਅੱਖਾਂ ਕੰਨਾਂ ਦੇ ਰਾਹੀਂ ਸੁਣਿਆ ਤੇ ਵੇਖਿਆ, ਉਹ ਹੁੰਦੀ ਆ ਅਸਲ ਸੱਚਾਈ। ਹੁਣ ਆਪਾਂ ਮੁੱਦੇ ਦੀ ਗੱਲ ਕਰਦੇ ਆ, ਜਿਹੜਾ ਕਰਨਲ ਪਰਿਵਾਰ ਵਾਲਾ ਮੁੱਦਾ ਹੈਗਾ, ਹੁਣ ਉਹਦੇ ਵਿੱਚ ਤਾਂ ਜਿਹੜੀ ਸੀਬੀਆਈ ਦੀ ਇਨਕੁਆਰੀ ਆ ਉਹਦੀ ਐਂਟਰੀ ਹੋ ਚੁੱਕੀ ਆ। ਤੇ ਕਿਉਂਕਿ ਪਰਿਵਾਰ ਜਿਹੜਾ ਕਿ ਉਸ ਟਾਈਮ ਤੋਂ ਲੈ ਕੇ ਹੀ ਜਦੋਂ ਇਹ ਹਾਦਸਾ ਵਾਪਰਿਆ ਤੇਰਾਂ ਚੌਦਾਂ ਮਾਰਚ ਦੀ ਜਿਹੜੀ ਇਹ ਰਾਤ ਆ, ਜਿੱਥੇ ਪੁਲਿਸ ਵਾਲਿਆਂ ਨੇ ਗੁੰਡਾਗਰਦੀ ਕਰਕੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਦੇ ਪੁੱਤਰ ਅੰਗਦ ਬਾਠ ਨੂੰ ਬੁਰੀ ਤਰ੍ਹਾਂ ਕੁੱਟਿਆ ਮਾਰਿਆ, ਉੱਥੋਂ ਗੱਲ ਸ਼ੁਰੂ ਹੁੰਦੀ ਜਿਹੜੀ ਇਹ ਜਿਹੜੀ ਪਰਿਵਾਰ ਮੰਗ ਕਰਦਾ ਸੀ ਸੀਬੀਆਈ ਦੀ, ਉਹ ਜਿਹੜਾ ਹੁਣ ਕੇਸ ਆ ਉਹ ਸੀਬੀਆਈ ਦੇ ਹਵਾਲੇ ਕਰ ਦਿੱਤਾ ਗਿਆ। ਜਾਣੀ ਕਿ ਉਹ ਪਰਿਵਾਰ ਦੀ ਇੱਕ ਜਿਹੜੀ ਆਪਾਂ ਇਹ ਕਹਿ ਦਈਏ ਕਿ ਉਹਨਾਂ ਦੀ ਇੱਕ ਧੁਰ ਤੋਂ ਲੈ ਕੇ ਜਿਹੜੀ ਇੱਛਾ ਸੀ ਉਹ ਪੂਰੀ ਹੋ ਗਈ। ਦੂਸਰੀ ਖਬਰ ਇਹਦੇ ਨਾਲ ਹੀ ਜੁੜਦੀ ਆ, ਕਹਾਣੀ ਨਾਲ ਮੇਲ ਖਾਂਦੀ ਆ, ਉਹ ਹੈ Jaspreet Singh N R I, ਜਿਹੜਾ ਕਿ ਮੁੰਡਾ ਕੈਨੇਡਾ ਤੋਂ ਆਉਂਦਾ ਗਾ ਤੇ ਆਉਂਦੇ ਸਾਰ ਕਹਿੰਦੇ ਉਹ ਬੱਚਾ ਚੁੱਕਦਾ ਤੇ ਕਿਡਨੈਪ ਕਰਦਾ, ਤੇ ਦੂਸਰੇ ਦਿਨ ਹੀ ਜਿਹੜਾ ਕਿ ਮੁੰਡੇ ਨੂੰ ਉਸ ਨੂੰ ਪੁਲਿਸ ਕਹਿੰਦੀ ਕਿ ਅਸੀਂ ਐਨਕਾਊਂਟਰ ਦੇ ਵਿੱਚ ਮਾਰ ਮੁਕਾਇਆ। ਤੇ ਉਹ ਤੁਹਾਨੂੰ ਦੱਸਦੇ ਆ ਕਿ ਕਿਵੇਂ ਮਾਰ ਮੁਕਾਇਆ। ਬੇਸ਼ੱਕ ਤਾਂ ਪਹਿਲਾਂ ਤੁਹਾਨੂੰ ਕਈ ਵਾਰ ਦੱਸਿਆ ਤੇ ਦੁਬਾਰੇ ਤੁਹਾਨੂੰ ਦੱਸਦੇ ਆ ਕਿ ਹੁਣ ਜਿਹੜਾ ਜੋ ਕੁਝ ਹੋ ਰਿਹਾ ਹੈਗਾ, ਨਵੀਆਂ ਗੱਲਾਂ। ਪਰਿਵਾਰ ਨੇ ਜਿਹੜਾ ਕਿ ਕੋਰਟ ਦੇ ਵਿੱਚ ਸੀਬੀਆਈ ਦੀ ਇਨਕੁਆਰੀ ਦੇ ਲਈ ਨਵਕਰਨ ਸਿੰਘ ਵਕੀਲ ਆ, ਐਡਵੋਕੇਟ ਆ ਹਾਈ ਕੋਰਟ ਦਾ, ਉਹਦੇ ਤਹਿਤ ਇੱਕ ਫਾਈਲ ਦਾਇਰ ਕੀਤੀ ਸੀ ਹਾਈ ਕੋਰਟ ਦੇ ਵਿੱਚ। ਪਰ ਪੁਲਿਸ ਵਾਲਿਆਂ ਦਾ ਦਬਾਅ ਇੰਨਾ ਵੱਧ ਗਿਆ ਕਿ ਉਹ ਪਰਿਵਾਰ ਨੂੰ ਸੋਲਾਂ ਜੁਲਾਈ ਨੂੰ ਜਿਹੜੀ ਕਿ ਆਪਣਾ ਵਕਾਲਤਨਾਮਾ ਉਹ ਵਾਪਸ ਲੈਣਾ ਪਿਆ। ਉਸ ਤੋਂ ਬਾਅਦ ਉਹ ਪਰਿਵਾਰ ਦਾ ਪਤਾ ਨਹੀਂ ਅਜੇ ਕਿੱਥੇ ਆ। ਕਹਿੰਦੇ ਕਿ ਪਰਿਵਾਰ ਦੇ ਘਰ ਦੇ ਵਿੱਚ ਜਿਹੜੇ ਉਹ ਜਿੰਦੇ ਲੱਗੇ ਹੋਏ ਆ। ਜਸਪ੍ਰੀਤ ਦਾ ਦਾਦਾ, ਜਸਪ੍ਰੀਤ ਦਾ ਪਿਓ ਲਖਵਿੰਦਰ ਸਿੰਘ ਤੇ ਉਹਨਾਂ ਦੀ ਮਾਤਾ ਬਲਜੀਤ ਕੌਰ ਪਹਿਲਾਂ ਤੋਂ ਹੀ ਬਿਮਾਰ ਰਹਿੰਦੇ ਆ, ਹਾਰਟ ਦਾ ਮਰੀਜ਼ ਆ। ਬੇਸ਼ੱਕ ਹਾਰਟ ਦਾ ਮਰੀਜ਼ ਨਾ ਹੋਵੇ, ਪਰ ਜਿਸ ਦਾ ਪੁੱਤਰ ਆ ਨੌਜਵਾਨ ਜਿਹੜਾ ਕਿ ਅਕਤੂਬਰ ਦੇ ਵਿੱਚ, ਹੁਣ ਜੁਲਾਈ ਮਹੀਨਾ ਖਤਮ ਹੋਣ ਵਾਲਾ ਗਾ, ਅਗਸਤ ਤੇ ਸਤੰਬਰ ਜਿਹਦੇ ਪੁੱਤ ਦੇ ਦੋ ਮਹੀਨੇ ਵਿਆਹ ਦੇ ਵਿੱਚ ਰਹਿਣ ਵਾਲੇ ਹੋਣ, ਜਿੱਥੇ ਘਰ ਦੇ ਵਿੱਚ ਖੁਸ਼ੀਆਂ ਮਾਹੌਲ, ਚਾਵਾਂ ਦਾ ਮਾਹੌਲ ਬਣਿਆ ਹੋਵੇ, ਜਿੱਥੇ ਭੈਣਾਂ ਕਹਿਣ ਕਿ ਅਸੀਂ ਆਪਣੇ ਭਰਾ ਦੇ ਸਿਹਰੇ ਬੰਨ੍ਹਣੇ ਆ, ਜਿੱਥੇ ਭੈਣਾਂ ਕਹਿਣ ਕਿ ਅਸੀਂ ਆਪਣੇ ਭਰਾ ਦੇ ਗੁੱਟ ਉੱਥੇ ਜਿਹੜੀ ਆ ਉਹ ਰੱਖੜੀ ਸਜਾਉਣੀ ਆ, ਤੇ ਪਰ ਉਹ ਪਰਿਵਾਰ ਜਿਸ ਦੇ ਘਰ ਦੇ ਵਿੱਚ ਅੱਜ ਰੌਣਕਾਂ ਹੋਣੀਆਂ ਸੀ, ਅੱਜ ਉਹ ਪਰਿਵਾਰ ਖੰਡਰ ਹੋ ਚੁੱਕਿਆ ਗਾ, ਉਹ ਪਰਿਵਾਰ ਅੱਜ ਉਜੜ ਚੁੱਕਿਆ ਗਾ। ਜਿਨ੍ਹਾਂ ਦੇ ਉੱਪਰ ਇਹ ਕੁਝ ਬੀਤਿਆ ਗਾ ਨੱਬੇ ਬਾਨਵੇਂ ਦੇ ਦਹਾਕੇ ਦੇ ਦੌਰ ਦੇ ਵਿੱਚ ਜਾਂ ਚੁਰਾਸੀ ਦੇ ਦੌਰ ਦੇ ਵਿੱਚ, ਉਹਨਾਂ ਮਾਵਾਂ ਤੇ ਉਹਨਾਂ ਭੈਣਾਂ ਨੂੰ, ਉਹਨਾਂ ਭਰਾਵਾਂ ਨੂੰ ਤੇ ਉਹਨਾਂ ਬਜ਼ੁਰਗਾਂ ਨੂੰ ਪਤਾ ਹੈਗਾ। ਜਿਨ੍ਹਾਂ ਨੇ ਪਿੰਡੇ ਉੱਤੇ ਹੰਢਾਇਆ ਹੁੰਦਾਗਾ, ਉਹਨਾਂ ਨੂੰ ਪਤਾ ਹੁੰਦਾ ਸਾਰੀਆਂ ਕਹਾਣੀਆਂ ਦਾ। ਤੇ ਕਿਵੇਂ ਜਦੋਂ ਪੁੱਤ ਜਿਹੜਾ ਕਿ ਤੁਹਾਡਾ ਸਰਮੌਰ ਹੁੰਦਾਗਾ, ਜਿਸ ਦੇ ਉੱਪਰ ਕੋਈ ਦਾਗ ਨਾ ਲੱਗੇ, ਜਿਸ ਦਾ ਪੁੱਤ ਦਾ ਤੁਸੀਂ ਚਿਹਰਾ ਵੇਖਿਆ ਨਾ ਹੋਵੇ ਕਿ ਕੈਨੇਡਾ ਤੋਂ ਆਊ ਮੇਰਾ ਪੁੱਤ ਆ, ਤੇ ਉਹਦੇ ਲਈ ਵੀ ਜਿਹੜੀਆਂ ਖੁਸ਼ੀਆਂ ਹੋਣ ਪਰਿਵਾਰ ਦੇ ਵਿੱਚ ਆ, ਪਰ ਪਰਿਵਾਰ ਨੂੰ ਪਤਾ ਨਾ ਹੋਵੇ ਕਿ ਸਾਡਾ ਜਿਹੜਾ ਬੱਚਾ ਹੈਗਾ ਉਹ ਪਿੰਡ ਦੇ ਵਿੱਚ ਆਇਆ ਹੈਗਾ, ਤੇ ਉਸ ਤੋਂ ਪਹਿਲਾਂ ਹੀ ਪੁਲਿਸ ਜਿਹੜਾ ਉਹਨੂੰ ਮਾਰ ਮੁਕਾਉਂਦੀ ਆ, ਖਤਮ ਕਰ ਦਿੰਦੀ ਆ ਇੱਕ ਫੇਕ ਐਨਕਾਊਂਟਰ ਦੇ ਵਿੱਚ, ਇੱਕ ਜਾਲੀ ਐਨਕਾਊਂਟਰ ਦੇ ਵਿੱਚ ਜਾਂ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ। ਹੁਣ ਤੁਸੀਂ ਇਹ ਦੱਸੋ ਕਿ ਭਾਈ ਜੀ ਦਾ ਪੁੱਤ ਬਾਈ ਸਾਲਾਂ ਦਾ ਹੋਵੇ, ਜਿਹਨੂੰ ਇਹ ਪਤਾ ਹੋਵੇ ਕਿ ਸਾਡਾ ਪੁੱਤ ਕੈਨੇਡਾ ਦੇ ਵਿੱਚ ਆ, ਪਰ ਖਬਰਾਂ ਤੋਂ ਇਹ ਪਤਾ ਲੱਗੇ ਕਿ ਤੁਹਾਡਾ ਪੁੱਤ ਆ ਜਿਹੜਾ ਪੰਜਾਬ ਦੇ ਵਿੱਚ ਆ। ਇਹ ਖਬਰਾਂ ਦੱਸਦੀਆਂ ਨੇ ਕਿ ਤੁਹਾਡਾ ਪੁੱਤ ਪੰਜਾਬ ਦੇ ਵਿੱਚ ਆ, ਇੰਨੇ ਵਜੇ ਜਿਹੜਾ ਕਿ ਤੁਹਾਡੇ ਪੁੱਤ ਨੂੰ ਜਿਹੜਾ ਕਿ ਪੁਲਿਸ ਨੇ ਠਾਹ ਠਾਹ ਕਰਕੇ ਗੋਲੀਆਂ, ਸੱਤ ਗੋਲੀਆਂ ਮਾਰ ਕੇ ਉਹਨੂੰ ਛਾਲਣੀ ਛਾਲਣੀ ਕਰ ਦਿੱਤਾ ਤੇ ਮਾਰ ਦਿੱਤਾ। ਜਸਪ੍ਰੀਤ ਸਿੰਘ ਦਾ ਜਿਹੜਾ ਹੁਣ ਕੇਸ ਆ, ਮਾਪਿਆਂ ਨੇ ਵਾਪਸ ਲੈ ਲਿਆ, ਪਰ ਕਰਨਲ ਪਰਿਵਾਰ ਦੇ ਰਿਸ਼ਤੇਦਾਰ ਗੁਰਤੇਜ ਸਿੰਘ ਢਿੱਲੋਂ, ਜਿਹੜਾ ਕਿ ਜਸਵਿੰਦਰ ਕੌਰ ਬਾਠ ਦੇ ਨਾਲ ਧੁਰ ਤੋਂ ਲੈ ਕੇ ਜਿਹੜਾ ਇੱਕ ਜੰਗ ਲੜ ਰਿਹਾ, ਤੇ ਉਹਨਾਂ ਦੀ ਪਤਨੀ ਜਿਹੜੀ ਪੁਸ਼ਪਿੰਦਰ ਕਰਨਲ ਆ, ਉਹਨਾਂ ਦੀ ਪਤਨੀ ਸਲੂਟ ਆ ਕਿ ਜਿਹੜਾ ਕਿ ਇਹ ਸੱਚ ਆ ਜਿਹੜਾ ਇੱਥੋਂ ਤੱਕ ਲੈ ਕੇ ਗਈ ਸੀਬੀਆਈ ਤੱਕ। ਤੇ ਆਮ ਮਾਪੇ ਆ ਤਾਂ ਡਰਦੇ ਬਹਿ ਜਾਂਦੇ ਆ ਤੇ ਨਹੀਂ ਸਮਝੌਤਾ ਕਰ ਲੈਂਦੇ ਆ। ਇੱਥੇ ਦੱਸਿਆ ਇਹ ਪਤਾ ਲੱਗਿਆ ਉਹਨਾਂ ਦੀ ਪਤਨੀ ਤੋਂ ਕਿ ਉਹਨਾਂ ਗੁੰਡਿਆਂ ਵੱਲੋਂ ਦਸ ਕਰੋੜ ਦੀ ਜਿਹੜੀ ਆਫਰ ਵੀ ਦਿੱਤੀ ਗਈ ਕਿ ਦਸ ਕਰੋੜ ਰੁਪਇਆ ਲੈ ਲਓ, ਸਾਡੇ ਨਾਲ ਸਮਝੌਤਾ ਕਰ ਲਓ, ਪਰ ਉਸ ਬਹਾਦਰੀ ਸਿੰਘਣੀ ਨੇ, ਮੈਂ ਕਹੂੰਗਾ ਸ਼ੇਰਨੀ ਨੇ ਦਸ ਕਰੋੜ ਰੁਪਇਆ ਠੁਕਰਾ ਦਿੱਤਾ। ਆਪਣੇ ਪਤੀ ਤੇ ਪੁੱਤ ਦਾ ਇਨਸਾਫ ਕਹਿੰਦੇ ਸਾਨੂੰ ਦਿੱਤਾ ਜਾਵੇ, ਉਹ ਵੀ ਜੇਕਰ ਸਾਡਾ ਪਤੀ ਤੇ ਪੁੱਤ ਗਲਤ ਆ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜੇਕਰ ਪੁਲਿਸ ਵਾਲੇ ਗਲਤ ਆ ਤੇ ਉਹਨਾਂ ਨੂੰ ਸਜ਼ਾ ਬਣਦੀ ਦਿੱਤੀ ਜਾਵੇ। ਹੁਣ ਇੱਥੇ ਮਾਮਲੇ ਦੋ ਜੁੜ ਗਏ ਆ। ਹੁਣ ਜਿਹੜੀ ਕਿ ਨਵੀਂ ਫਾਈਲ ਦਰਜ ਕੀਤੀ ਆ ਹਾਈ ਕੋਰਟ ਦੇ ਵਿੱਚ, ਗੁਰਤੇਜ ਸਿੰਘ ਢਿੱਲੋਂ ਜਿਹੜਾ ਕਿ ਕਰਨਲ ਪਰਿਵਾਰ ਦਾ ਰਿਸ਼ਤੇਦਾਰ ਆ, ਜਸਪ੍ਰੀਤ ਸਿੰਘ ਦੀ ਜਿਹੜਾ ਫੇਕ ਐਨਕਾਊਂਟਰ ਕੀਤਾ ਸੀਹਾਂ ਦੌਦ ਵਾਲਾ ਜਿਹੜਾ ਨੌਜਵਾਨ ਆ, ਜਿਹੜਾ ਕਿ ਉਸ ਨੂੰ ਸੱਤ ਗੋਲੀਆਂ ਤੇ ਤਿੰਨ ਗੋਲੀਆਂ ਜਮਾਂ ਨਜ਼ਦੀਕੋਂ ਮਾਰੀਆਂ ਨੇ, ਜਿਹੜਾ ਕਿ ਉਹਦੀ ਜਿਹੜੀ ਪੋਸਟਮਾਰਟਮ ਰਿਪੋਰਟ ਕਹਿੰਦੀ ਆ। ਜਿਹੜਾ ਵਕੀਲ ਨਮਕਰਨ ਸਿੰਘ ਦੱਸਦਾਗਾ ਕਿ ਜਿਹੜਾ ਕਿ ਤਿੰਨ ਗੋਲੀਆਂ ਫੁੱਟ ਤੋਂ ਖੜ ਕੇ ਜਿਹੜੀਆਂ ਮਾਰੀਆਂ ਗਈਆਂ, ਜਿਹੜਾ ਕਿ ਘੰਟੇ ਦੋ ਘੰਟੇ ਗੱਲਾਂ ਹੋਣ ਤੋਂ ਬਾਅਦ ਜਿਹੜਾ ਉਹਨੂੰ ਦੂਰ ਲਿਜਾ ਕੇ ਜਿਹੜਾ ਉਹ ਤੋਂ ਪੁੱਛਗਿੱਛ ਕਰਕੇ ਜਿਹੜਾ ਉਹਨੂੰ ਮਾਰ ਮੁਕਾਤਾ। ਪੁਲਿਸ ਫੜਦੀ, ਫੜ ਕੇ ਉਹ 'ਤੇ ਕੇਸ ਪਾਉਂਦੀ, ਕੇਸ ਪਾ ਕੇ ਅਦਾਲਤ ਦੇ ਵਿੱਚ ਪੇਸ਼ ਕਰਦੀ, ਅਦਾਲਤ ਬੇਸ਼ੱਕ ਫਾਂਸੀ ਦਿੰਦੀ ਚਾਹੇ ਉਮਰ ਕੈਦ ਕਰਦੀ, ਜੋ ਉਹ ਪਰਿਵਾਰ ਨੂੰ ਵੀ ਮਨਜ਼ੂਰ ਸੀ, ਉਹ ਲੋਕਾਂ ਨੂੰ ਵੀ ਮਨਜ਼ੂਰ ਸੀ, ਪੰਜਾਬ ਦੇ ਲੋਕਾਂ ਦੇ ਸੱਚ ਤਾਂ ਆਉਂਦਾਗਾ ਕਿ ਸੱਚੀ ਮੁੱਚੀ ਜਸਪ੍ਰੀਤ ਸਿੰਘ ਕਿਵੇਂ ਕੈਨੇਡਾ ਤੋਂ ਵਾਪਸ ਕਿਵੇਂ ਆਇਆ, ਕਿਵੇਂ ਪੰਜਾਬ ਦੇ ਵਿੱਚ ਐਂਟਰੀ ਹੁੰਦੀ ਆ ਤੇ ਕਿੱਥੋਂ ਉਹਦੀ ਜਿਹੜੀ ਕਿੱਥੇ ਉਤਰਦਾ, ਦਿੱਲੀ ਉਤਰਦਾ, ਅੰਮ੍ਰਿਤਸਰ ਉੱਪਰ ਉਤਰਦਾ ਜਾਂ ਕਿਹੜੇ ਜਿਹੜਾ ਕਿ ਏਅਰਲਾਈਨ ਦੇ ਜਿਹੜਾ ਦੇ ਉੱਪਰ ਸਵਾਰ ਹੋ ਕੇ ਆਉਂਦਾਗਾ ਤੇ ਕਿੰਨੇ ਮਿੰਟਾਂ ਤੇ ਕਿੰਨੇ ਵਜੇ ਤੇ ਕਿਹੜੀ ਤਰੀਕ ਨੂੰ ਆਉਂਦਾਗਾ। ਬਾਰਾਂ ਤਰੀਕ ਦੀ ਦੱਸਦੇ ਆ ਕਿ ਬਾਰਾਂ ਤਰੀਕ ਨੂੰ ਆਉਂਦਾਗਾ ਤੇ ਪਰਿਵਾਰ ਕਹਿੰਦਾ ਕਿ ਅੱਠ ਤਰੀਕ ਦੀ ਸਾਡੀ ਗੱਲਬਾਤ ਹੁੰਦੀ ਆ। ਬੜੀ ਇੱਕ ਰੌਚਕ ਕਹਾਣੀ ਆ, ਬੜੀ ਇੱਕ ਦੁਖਦਾਈ ਕਹਾਣੀ ਆ, ਬੜੀ ਉਲਝਣਦਾਰ ਕਹਾਣੀ ਆ। ਤੇ ਇਹ ਜਿਹੜਾ ਹੁਣ ਸੀਬੀਆਈ ਦੀ ਇਨਕੁਆਇਰੀ ਜਿਹੜੀ ਇਹਦੇ ਵਿੱਚ ਵੀ ਹੋਵੇਗੀ ਤੇ ਜਿਹੜਾ ਕਰਨਲ ਬਾਠ ਦਾ ਜਿਹੜਾ ਮਾਮਲਾ ਗਾ ਉਹਦੇ ਵਿੱਚ ਜਿਹੜੀ ਇਨਕੁਆਇਰੀ ਆ ਹੁਣ ਹੁਣ ਤੁਸੀਂ ਇਹ ਦੇਖੋ, ਇਹ ਇਨਕੁਆਇਰੀ ਹੈ ਜਿਹੜੀ ਕਰਨਲ ਬਾਠ ਵਾਲੀ ਤਾਂ ਸੀਬੀਆਈ ਦੇ ਕੋਲ ਚਲੀ ਗਈ, ਜਿਹੜੀ ਇਹ ਜਸਪ੍ਰੀਤ ਸਿੰਘ ਵਾਲੀ ਆ ਇਹ ਫਾਈਲ ਜਿਹੜੀ ਜਿਹੜੀ ਦਾਖਲ ਕਰ ਦਿੱਤੀ ਆ ਦੁਬਾਰਾ ਗੁਰਤੇਜ ਸਿੰਘ ਢਿੱਲੋਂ ਨੇ, ਤੇ ਜਿਹੜੀ ਇਹ ਫਾਈਲ ਆ ਇਹ ਵੀ ਸੀਬੀਆਈ ਕੋਲ, ਉਸੇ ਸੀਬੀਆਈ ਕੋਲ ਜਾਣੀ ਆ, ਕਿਉਂਕਿ ਕਹਾਣੀ ਇੱਕ ਉਸੇ ਦਿਨ ਜਿਹੜਾ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕਰਦੇ ਆ, ਉਸੇ ਰਾਤ ਨੂੰ ਉਹਨਾਂ ਪੁਲਿਸ ਅਫਸਰਾਂ ਵੱਲੋਂ ਪੁਸ਼ਪਿੰਦਰ ਸਿੰਘ ਕਰਨਲ ਬਾਠ ਤੇ ਉਹਦੇ ਪੁੱਤ ਨੂੰ ਜਿਹੜਾ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਤੇ ਫਿਰ ਇਹ ਵੀ ਕਿਹਾ ਜਾਂਦਾ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ ਕਿ ਤੁਸੀਂ ਆਪਣਾ ਜਿਹੜਾ I card ਮੰਗਦੇ ਹੋ, ਜੇ ਤੁਸੀਂ ਜਿਉਂਦੇ ਰਹੇ ਤਾਂ ਤਾਂ ਹੀ I card ਮਿਲੂਗਾ। ਹੰਕਾਰ ਵਰਦੀ ਦਾ ਫਤੂਰ ਦਸ ਦਸ ਵੀਹ ਵੀਹ ਲੱਖ ਕਿ ਮਿਲਣ ਵਾਲਾਗਾ ਕਿ ਅਗਲੇ ਦਿਨ ਫੀਤੀਆਂ ਲੱਗਣ ਵਾਲੀਆਂ ਨੇ, ਡੀਐਸਪੀ ਦੀ ਨੌਕਰੀ ਮਿਲ ਜਾਣੀ ਆ। ਤੇ ਪਰਿਵਾਰ ਦੇ ਘਰ ਇੱਕ ਦੇ ਘਰ ਸੱਥਰ ਵਿਸੇ ਆ ਤੇ ਉਹਨਾਂ ਦੇ ਘਰ ਜਿਹੜੀਆਂ ਰੌਣਕਾਂ ਹੋਣੀਆਂ ਸੀ, ਖੁਸ਼ੀਆਂ ਤੇ ਲੱਡੂ ਵੰਡਣੇ ਸੀ ਚਾਵਾਂ ਦੇ ਨਾਲ ਆ, ਜਿਨ੍ਹਾਂ ਦੇ ਡੀਐਸਪੀ ਬਣਨੇ ਸੀ। ਪਰ ਪੰਜ ਮਹੀਨਿਆਂ ਤੋਂ ਬਾਅਦ ਜਿਹੜਾ ਕਿ ਉਹ ਖੁੱਡਾਂ ਦੇ ਵਿੱਚੋਂ ਕਿਵੇਂ ਨਿਕਲੇ, ਜਾਂ ਕਹਿੰਦੇ ਆ ਵੀ ਕਮੈਂਟਾਂ ਦੇ ਰਾਹੀਂ ਪਤਾ ਲੱਗਿਆ ਕਿ ਉਹ ਖੁੱਡਾਂ ਚੋਂ ਨਿਕਲੇ ਨਹੀਂ, ਕਢਵਾਏ ਗਏ ਆ ਜਿਹੜਾ ਸੀਬੀਆਈ ਵੱਲੋਂ। ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ ਕਿ ਸੱਪ ਤੇ ਕੋੜ ਕਿਰਲੀਆਂ ਤੇ ਚੂਹੇ ਤੇ ਚੁਕੰਦਰਾਂ ਜੇ ਖੁੱਡਾਂ ਦੇ ਵਿੱਚ ਹੋਣ, ਜੇ ਤੁਸੀਂ ਠੰਡਾ ਪਾਣੀ ਪਾ ਦਿਓ, ਇੱਕ ਅੱਧੀ ਬਾਲਟੀ ਪਾ ਦਿਓ ਤਾਂ ਜਰਕ ਦੇਣੇ ਬਾਹਰ ਨਿਕਲੇ ਆਉਂਦੇ ਆ।
ਤੇ ਉਸ ਤੋਂ ਇੱਕ ਖਤਰਨਾਕ ਚੀਜ਼ ਹੁੰਦੀ ਹੈ ਚੰਨ- ਚੰਨਣ ਗੀਰਾ। ਸ਼ਾਇਦ ਅੱਜ ਦੇ ਬੱਚਿਆਂ ਨੂੰ ਨਹੀਂ ਪਤਾ ਵੀ ਕੋਹੜ ਕਿਰਲੀ ਨੂੰ ਆਪਾਂ ਗਿਰਗਿਟ ਨੂੰ ਚੰਨਣ ਗੀਰਾ ਸਮਝ ਜਾਂਦੇ ਆ। ਸ਼ਾਇਦ ਹੁਣ ਚੰਨਣ ਗੀਰੇ ਜਿਹੜੇ ਖਤਮ ਹੋ ਗਏ ਆ ਪੰਜਾਬ ਦੇ ਵਿੱਚੋਂ, ਕਿਉਂਕਿ ਬਹੁਤ ਖਤਰਨਾਕ ਸੀ। ਮੈਂ ਇਹ ਦੇਖਿਆ ਤੇ ਪ੍ਰੈਕਟੀਕਲ ਕਰਕੇ ਵੀ ਵੇਖਿਆਗਾ, ਕਿਉਂਕਿ ਅਸੀਂ ਖੇਤਾਂ ਦੇ ਵਿੱਚ ਘਰ ਹੁੰਦਾ ਸੀ ਜਦੋਂ ਚੰਨਣ ਗੀਰੇ ਬਹੁਤ ਹੁੰਦੇ ਸੀ। ਇਹ ਗੱਲ ਹੈਗੀ ਆ ਬਾਨਵੇਂ ਤਰਾਨਵੇਂ ਦੀ ਗੱਲ ਆ। ਛੋਟੇ ਛੋਟੇ ਹੁੰਦੇ ਸੀ, ਜਦੋਂ ਚੰਨਣ ਗੀਰਾ ਸਾਹਮਣੇ ਖੱਡ ਵਿੱਚ ਵੜ ਜਾਂਦਾ ਸੀ, ਅਸੀਂ ਕੀ ਕਰਨਾ, ਪਾਣੀ ਪਾਉਣਾ ਠੰਡਾ ਤੇ ਉਹਨੇ ਬਾਹਰ ਨਾ ਨਿਕਲਣਾ। ਫਿਰ ਸਾਡੇ ਦ- ਮਨ ਦੇ ਵਿੱਚ ਇੱਕ ਸਕੀਮ ਆਉਣੀ ਕਿ ਥੋੜ੍ਹਾ ਜਿਹਾ ਗਰਮ ਪਾਣੀ ਕਰ ਲਈਏ। ਜਦੋਂ ਗਰਮ ਪਾਣੀ ਥੋੜ੍ਹਾ ਜਿਹਾ ਪਿੰਡੇ ਉੱਤੇ ਪੈਂਦਾ ਤੇ ਜਰਕ ਦੇਣੇ ਚੰਨਣ ਗੀਰਾ ਬਾਹਰ ਨਿਕਲਦਾ, ਤੇ ਫਿਰ ਅਸੀਂ ਉਹਨੂੰ ਮਾਰਿਆ ਵੀ ਆ ਬਹੁਤੇ ਵਾਰੀ। ਬਹੁਤੇ ਚੰਨਣ ਗੀਰਾਂ ਦੇ ਜਿਹੜਾ ਇਹ ਦੱਸਿਆ ਜਾਂਦਾ ਸੀ ਇਹ ਖਤਰਨਾਕ। ਗੱਲ ਕਰਦੇ ਸੀ ਆਪਾਂ ਚੰਨਣ ਗੀਰੇ ਦੀ, ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ। ਜਦੋਂ ਉਹਨੂੰ ਬਾਹਰ ਕੱਢਣਾ, ਜਿਹੜਾ ਕਿ ਖਤਰਨਾਕ ਜਾਨਵਰ ਸੀ ਸਭ ਤੋਂ ਜ਼ਿਆਦਾ, ਤੇ ਪਾਣੀ ਗਰਮ ਕਰਕੇ ਉਹ ਖੱਡ ਦੇ ਵਿੱਚ ਪਾਓ ਤੇ ਜਿਹੜਾ ਮਿੰਟਾਂ ਦੇ ਵਿੱਚ ਬਾਹਰ ਨਿਕਲ ਜਾਂਦਾ ਸੀ। ਉਹੀ ਹਾਲਾਤ ਅੱਜ ਉਹਨਾਂ ਚਾਰ ਇੰਸਪੈਕਟਰਾਂ ਦੇ ਨਾਲ ਵਾਪਰਿਆ। ਕਰਨਲ ਪਰਿਵਾਰ ਨੇ ਬੜਾ ਠੰਡਾ ਪਾਣੀ ਪਾ ਪਾ ਵੇਖਿਆ। ਉਹਨਾਂ ਨੇ ਠੰਡਾ ਪਾਣੀ ਪਾਇਆ ਐਸਐਸਪੀ ਨੂੰ, ਉਹਨਾਂ ਨੇ ਠੰਡਾ ਪਾਣੀ ਪਾਇਆ ਡੀਜੀਪੀ ਨੂੰ, ਠੰਡਾ ਪਾਣੀ ਪਾਇਆ ਪੰਜਾਬ ਸਰਕਾਰ ਨੂੰ, ਪਰ ਖਤਰਨਾਕ ਸੀ ਤੇ ਉਹਨਾਂ ਦੇ ਪਿੱਠ ਤੇ ਅਫਸਰ ਖੜੇ ਸੀ, ਨਹੀਂ ਨਿਕਲੇ। ਜਦੋਂ ਜਦੋਂ ਹੀ ਸੀਬੀਆਈ ਦੀ ਇਨਕੁਆਰੀ ਸੀਬੀਆਈ ਕੋਲ ਚਲੀ ਗਈ ਤਾਂ ਝੱਟ ਜਿਹੜੇ ਕਿ ਲਾਈਨ ਹਾਜ਼ਰ ਕਰ ਦਿੱਤੇ ਤੇ ਝੱਟ ਡਿਊਟੀਆਂ ਤੇ ਪਰਤ ਗਏ, ਜਾਣੀ ਕਿ ਗਰਮ ਪਾਣੀ ਪਾ ਦਿੱਤਾ। ਇਸ ਕਰਕੇ ਇਹ ਉਦਾਹਰਨ ਇਹ ਬਣਦੀ ਆ ਕਿ ਜਿੰਨਾ ਚਿਰ ਤੁਸੀਂ ਕਿਸੇ ਨਾਲ ਨਰਮਈ ਵਰਤੋਂਗੇ, ਉਹ ਤੁਹਾਡਾ ਫਾਇਦਾ ਉਠਾਏਗਾ, ਤੇ ਜਦੋਂ ਤੁਸੀਂ ਜਿਹੜਾ ਕਿ ਉਹ ਚੰਨਣ ਘੀਰੇ ਵਾਂਗੂ ਤੱਤਾ ਪਾਣੀ ਪਾਓਗੇ ਤੇ ਫਿਰ ਉਹ ਬੰਦਾ ਬਾਹਰ ਨਿਕਲਦਾ। ਤੇ ਉਹੀ ਹਾਲਤ ਇਹਨਾਂ ਇੰਸਪੈਕਟਰਾਂ ਦੀ ਚਾਰਿਆਂ ਦੀ, ਜਿਨ੍ਹਾਂ ਨੇ ਕਰਨਲ ਪਰਿਵਾਰ ਨੂੰ ਕੁੱਟਿਆ। ਉਸ ਕਰਨਲ ਪਰਿਵਾਰ ਦਾ ਜਿਹੜਾ ਜੀ ਸੀ ਕਰਨਲ ਨੂੰ ਖੁਦ ਤੇ ਉਹਦੇ ਪੁੱਤ ਨੂੰ, ਤੇ ਜਿਹੜਾ ਕਿ ਉਸ ਤੋਂ ਪਹਿਲਾਂ ਇੱਕ ਫੇਕ ਐਨਕਾਊਂਟਰ ਦੇ ਵਿੱਚ ਚੜ੍ਹਦੀ ਉਮਰ ਦਾ ਨੌਜਵਾਨ ਜਿਹੜਾ ਕਤਲ ਕੀਤਾ ਪੁਲਿਸ ਨੇ। ਇਹ ਦੋ ਕਹਾਣੀਆਂ ਸੀਬੀਆਈ ਹੁਣ ਇਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੂ, ਤੇ ਛਾਣਨਾ ਬੜਾ ਬਰੀਕ ਹੁੰਦਾ, ਟਾਈਮ ਤਾਂ ਥੋੜ੍ਹਾ ਜਿਹਾ ਲਾ ਦਿੰਦੀ ਹੈ ਸੀਬੀਆਈ ਤੇ। ਪਰ ਇੱਥੇ ਬੇਨਤੀ ਕਰਦੇ ਆ ਕਿ ਕੋਰਟ ਨੂੰ ਤੇ ਸੀਬੀਆਈ ਨੂੰ, ਸੀਬੀਆਈ ਮਾਮਲੇ ਦੇ ਵਿੱਚ, ਕਰਨਲ ਬਾਠ ਦੇ ਮਾਮਲੇ ਦੇ ਵਿੱਚ ਤੇ ਜਸਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਕਿ ਇਹਦੀ ਇਨਕੁਆਰੀ ਆ ਜਿਹੜੀ ਉਹ ਜਲਦੀ ਕੀਤੀ ਜਾਵੇ, ਤਾਂ ਕਿ ਜਿਹੜੇ ਇਹ ਇੰਸਪੈਕਟਰ ਨੇ ਜਾਂ ਇਹਦੇ ਵਿੱਚ ਹੋਰ ਕਿਹੜੇ-ਕਿਹੜੇ ਥਾਣੇਦਾਰ ਆ ਜਾਂ ਡੀਐਸਪੀ ਆ ਜਾਂ ਕੌਣ ਇਹਦੇ ਪਿੱਛੇ ਸੀ, ਕੋਈ ਦਿਲਬਾਗ ਸਿੰਘ ਆ ਜਾਂ ਕੋਈ ਫਲਾਨਾ ਗਾ ਜਾਂ ਕੋਈ ਧਮਕਾ ਗਾ, ਤੇ ਬੜੇ ਇਹਦੇ ਵਿੱਚ ਨਿਕਲਣਗੇ। ਜਦੋਂ ਪਿੰਡ ਜਦੋਂ ਕਹਿੰਦੇ ਨਾ, ਜਦੋਂ ਝਾਰਨੀ ਹੁੰਦੀ ਆ, ਜਦੋਂ ਬਰੀਕ ਝਾਰਨੀ ਆਪਾਂ ਲਾ ਲੈਂਦੇ ਕਿਸੇ ਚੀਜ਼ ਨੂੰ ਤੇ ਉਦੋਂ ਰੋੜ ਆ ਜਿਹੜੇ ਜਿਹੜੇ ਬਰੀਕ ਰੋੜ ਆ ਉਹ ਵੀ ਉੱਪਰ ਰਹਿ ਜਾਂਦੇ ਆ। ਇਸ ਕਰਕੇ ਜਿਹੜਾ ਝਾਰਨੀ ਹੁਣ ਬਰੀਕ ਲੱਗਣ ਵਾਲੀ ਆ ਤੇ ਹੁਣ ਸਾਰੇ ਰੋੜ ਚੁੱਕੇ ਜਾਣੇ ਆ ਤੇ ਲੱਗਦਾ ਕਿ ਇਹਨਾਂ ਨੂੰ ਉਮਰ ਕੈਦ ਤੇ ਜਾਂ ਫਾਂਸੀ ਦੀ ਸਜ਼ਾ ਹੋਣ ਵਾਲੀ ਆ। ਇਹ ਗੱਲ ਵੀ ਜਿਹੜੀ ਤੁਸੀਂ ਦੇਖ ਲਿਓ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਇਹ ਜਿਹੜਾ ਅੱਜ ਦੀ ਵੀਡੀਓ ਸਾਂਭ ਕੇ ਰੱਖ ਲਿਓ, ਜਲਦੀ ਇਹ ਇਹ ਹਾਲਾਤ ਇਹਨਾਂ ਦੇ ਨਾਲ ਵਾਪਰਨਗੇ, ਕਿਉਂਕਿ ਬੰਦਾ ਮਾਰਨਾ ਬਹੁਤ ਵੱਡਾ ਪਾਪ ਆ, ਬੇਗੁਨਾਹਾਂ ਨੂੰ ਮਾਰਨਾ ਬਹੁਤ ਵੱਡਾ ਪਾਪ ਆ, ਬਹੁਤ ਵੱਡਾ ਜ਼ੁਲਮ ਆ। ਪਰ ਤੁਸੀਂ ਆਪਣੇ ਸਟਾਰਾਂ ਦੇ ਲਈ, ਆਪਣੇ ਪਰਿਵਾਰ ਦੇ ਢਿੱਡ ਭਰਨ ਦੇ ਲਈ, ਆਪਣੀਆਂ ਕੋਠੀਆਂ ਕਾਰਾਂ ਖਰੀਦਣ ਦੇ ਲਈ, ਰੁਪਈਆਂ ਦੇ ਲਈ, ਤੁਸੀਂ ਆਪਣੇ ਅਹੁਦਿਆਂ ਦੇ ਲਈ, ਆਪਣੇ ਅਹੁਦਿਆਂ ਦੀ ਭੁੱਖ ਦੇ ਲਈ ਇੱਕ ਨੌਜਵਾਨ, ਇੱਕ ਘਰ ਦਾ ਚਿਰਾਗ ਬੁਝਾ ਦਿੱਤਾ, ਉਹ ਘਰ ਉਜਾੜ ਦਿੱਤਾ। ਉਹ ਘਰ ਉਜੜੇ ਤੇ ਤੁਹਾਡਾ ਘਰ ਵੀ ਨਹੀਂ ਵਸਦਾ। ਇਹ ਵੀ ਤੁਸੀਂ ਸਮਾਂ ਬੜਾ ਬਲਵਾਨ ਹੁੰਦਾਗਾ ਤੇ ਇਹ ਕਦਰਾਂ ਕੀਮਤਾਂ ਠੀਕ ਆ ਕਿ ਭਾਈ ਅੱਜ ਉਹ ਪਰਿਵਾਰ ਰੁਲ ਰਿਹਾ ਜਸਪ੍ਰੀਤ ਸਿੰਘ ਦਾ, ਤੇ ਤੁਸੀਂ ਦੇਖਿਓ ਕਿ ਤੁਹਾਡੇ ਪਰਿਵਾਰਾਂ ਦੇ ਨਾਲ ਹਾਲ ਕੀ ਹੁੰਦਾਗਾ, ਤੁਹਾਡੇ ਨਾਲ ਹਾਲ ਜਿਹੜਾ ਹੋਊਗਾ ਤੇ ਫਿਰ ਉਹ ਜੱਗ ਖੜ ਕੇ ਦੇਖੂਗਾ। ਤੇ ਇਸ ਕਰਕੇ ਇਸ ਵੀਡੀਓ ਨੂੰ ਮੈਂ ਇਹ ਕਹਿਣਾ ਹੁੰਨਾ ਕਿ ਮੇਰੀ ਜਿਹੜੀ ਵੀਡੀਓ ਹੁੰਦੀ ਆ ਦੂਜੇ ਚੈਨਲਾਂ ਨਾਲੋਂ ਵੱਖਰੀ ਹੁੰਦੀ ਆ। ਹਰ ਇੱਕ ਦਾ ਲਹਾਜਾ, ਬੋਲਣ ਦਾ ਤਰੀਕਾ, ਜਿਹੜਾ ਢੰਗ ਆ, ਕੁਝ ਗੱਲਾਂ ਲੋਕ ਗੋਲ-ਮੋਲ ਕਰਦੇ ਆ, ਅਸੀਂ ਸਿੱਧੀ ਤੇ ਸਪਸ਼ਟ ਗੱਲ ਕਰਦੇ ਆ ਕਿ ਭਾਈ ਜੋ ਕੁਝ ਵਾਪਰ ਰਿਹਾ ਅੱਜ ਪੰਜਾਬ ਦੇ ਹਾਲਾਤ ਨੇ, ਜੋ ਕੁਝ ਤੁਸੀਂ ਸਾਰਾ ਕੁਝ ਵੇਖ ਰਹੇ ਹੋ, ਕਿੰਨੇ ਫੇਕ ਐਨਕਾਊਂਟਰ ਹੋ ਚੁੱਕੇ ਆ ਪੰਜਾਬ ਦੇ ਵਿੱਚ, ਕਿੰਨੀਆਂ ਮਾਵਾਂ ਤੜਫ ਰਹੀਆਂ ਨੇ, ਕਿੰਨੀਆਂ ਭੈਣਾਂ ਤੜਫ ਰਹੀਆਂ ਨੇ, ਕਿੰਨੇ ਮਾਂ-ਬਾਪ ਨੇ ਜਿਹੜੇ ਤੇ ਉਹ ਨਾ ਘਰ ਦੇ ਆ ਨਾ ਘਾਟ ਦੇ ਆ, ਤੇ ਉਹਨਾਂ ਦੇ ਪੱਲੇ ਸਿਰਫ ਰੋਣਾ ਰਹਿ ਗਿਆ। ਇਸ ਕਰਕੇ ਜਿਹੜਾ ਇਹ ਵੀਡੀਓ ਆ, ਇਹ ਜਿਹੜਾ ਦੂਜਾ ਭਾਗ ਆ ਜਿਹੜਾ ਗੁਰਤੇਜ ਸਿੰਘ ਢਿੱਲੋਂ ਨੇ ਜਿਹੜਾ ਇਹ ਦਾਖਲ ਕੀਤਾ ਸਾਰਾ ਮਾਮਲਾ ਸੀਬੀਆਈ ਦੇ ਕੋਲ, ਉਹਨਾਂ ਨੇ ਕਿਹਾ ਹਾਈ ਕੋਰਟ ਦੇ ਵਿੱਚ ਕਿ ਇੱਕ ਤਾਂ ਸੀਬੀਆਈ ਨੂੰ ਇਨਕੁਆਇਰੀ ਜਿਹੜੀ ਜਲਦੀ ਦਿੱਤੀ ਜਾਵੇ। ਹਾਈ ਕੋਰਟ ਨੂੰ ਕਿਹਾ ਕਿ ਇਹ ਜਿਹੜਾ ਹਾਈ ਕੋਰਟ ਦਾ ਜੱਜ ਆ ਕੋਈ ਵਧੀਆ ਤੇ ਉਹਨੂੰ ਜਿਹੜੀ ਇਨਕੁਆਇਰੀ ਦਿੱਤੀ ਜਾਵੇ। ਤੀਸਰੀ ਗੱਲ ਕਿਹਾ ਕਿ ਉਹਨਾਂ ਨੇ ਟਾਈਮ ਬਾਉਂਡ ਆ ਜਿਹੜਾ ਕਿ ਟਾਈਮ ਇਹਦਾ ਜਲਦੀ ਕੀਤਾ ਜਾਵੇ, ਕਿਉਂਕਿ ਆਪਾਂ ਵੇਖਦੇ ਹਾਂ ਕਿ ਹੁਣ ਬੱਤੀ ਬੱਤੀ ਤੀਹ ਤੀਹ ਸਾਲ ਲੱਗ ਗਏ ਪੁਲਿਸ ਵਾਲਿਆਂ ਨੂੰ ਹੁਣ ਤੱਕ ਜਿਹੜੀਆਂ ਸਜ਼ਾਵਾਂ ਹੋ ਰਹੀਆਂ ਨੇ ਉੱਨੀ ਸੌ ਨੱਬੇ ਬਾਨਵੇਂ ਤਰਾਨਵੇਂ ਦਹਾਕੇ ਵਿੱਚ, ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਨੌਜਵਾਨ ਮਾਰੇ ਸੀ। ਤੁਹਾਡਾ ਧੰਨਵਾਦ ਆ ਸਾਰਿਆਂ ਦਾ ਜਿਹੜਾ ਤੁਸੀਂ ਵੀਡੀਓ ਸੁਣਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ ਤੇ ਕਮੈਂਟ ਵੀ ਜ਼ਰੂਰ ਕਰਦੇ ਹੋ। ਤੇ ਨਾਲ ਹੀ ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਗਰੁੱਪਾਂ ਦੇ ਵਿੱਚ ਵੀਡੀਓ ਪਹੁੰਚਾ ਦਿਆ ਕਰੋ, ਤਾਂ ਕਿ ਜਿਹੜੀ ਸੱਚੀ ਗੱਲ ਹੁੰਦੀ ਆ, ਜਿਹੜੀ ਹਕੀਕਤ ਹੁੰਦੀ ਆ, ਜਿਹੜੀ ਕਿ ਮੈਂ ਤੁਹਾਨੂੰ ਪਹਿਲਾਂ ਗੱਲ ਦੱਸਿਆ ਕਿ ਅੱਗ ਦੇ ਨਾਲ ਖੇਡਣਾ ਬੜਾ ਮੁਸ਼ਕਲ ਹੁੰਦਾਗਾ, ਤੇ ਫਿਰ ਵੀ ਅਸੀਂ ਚਲੋ ਜੋ ਪਰਮਾਤਮਾ ਨੇ ਸਾਡੀ ਡਿਊਟੀ ਲਾਈ ਆ, ਉਹ ਗੱਲ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਹਾਂਗੇ ਜਿੰਨਾ ਤੱਕ ਸਵਾਸ ਹੈਗੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।